ਇਹ ਜੋ MODEL ਹੈ ਜੂਨ ਉੱਨੀ ਸੌ ਚੁਰਾਸੀ, ਜੋ ਕਿ ਸਿੱਖ ਕੌਮ ਦੇ ਉੱਤੇ ਬਹੁਤ ਵੱਡਾ ਕਾਲਾ ਦਿਨ ਇਹ ਆਇਆ ਸੀਗਾ। SHRI AKAL TAKHAT SAHIB ਅਤੇ ਦਰਬਾਰ ਸਾਹਿਬ ਦੇ ਅੰਦਰ ਤੋਪਾਂ ਟੈਂਕਾਂ ਦੇ ਨਾਲ ਸਮੁੱਚੇ SHRI AKAL TAKHAT SAHIB ਜੀ ਨੂੰ ਢਹਿ ਢੇਰੀ ਕਰ ਦਿੱਤਾ ਗਿਆ ਸੀਗਾ। ਬਹੁਤ ਸਾਰੀਆਂ ਸੰਗਤਾਂ ਵੱਲੋਂ ਇਹ ਬੇਨਤੀ ਕੀਤੀ ਗਈ ਸੀ ਕਿ ਇਹ MODEL ਤਿਆਰ ਕੀਤਾ ਜਾਵੇ। ਸੋ ਇਹ ਜੋ ਉੱਨੀ ਸੌ ਚੁਰਾਸੀ ਦਾ ਜੋ ਦਰਦਨਾਕ ਭਾਣਾ ਹੈ, ਜੋ ਸਾਡੀ ਕੌਮ ਨਾਲ ਵਾਪਰਿਆ, ਕਿਸ ਤਰ੍ਹਾਂ ਛੋਟੇ ਛੋਟੇ ਬੱਚੇ ਕੋਹ ਕੋਹ ਕੇ ਸ਼ਹੀਦ ਕੀਤੇ ਗਏ, ਮਾਤਾਵਾਂ, ਬੀਬੀਆਂ, ਚੜ੍ਹਦੀ ਕਲ ਕਲਾ ਵਾਲੇ ਜੋ ਸੂਰਮੀਰ ਯੋਧੇ ਹੈ ਸਿੱਖ ਕੌਮ ਦੇ ਜਰਨੈਲ ਹੈ, ਉਹਨਾਂ ਨੂੰ ਵੀ ਸ਼ਹਾਦਤਾਂ ਪ੍ਰਾਪਤ ਕਰਨੀਆਂ ਪਈਆਂ। ਤੇ ਉਸ ਦ੍ਰਿਸ਼ ਨੂੰ ਦਰਸਾਉਂਦਾ ਕਿ ਕਿਸ ਤਰ੍ਹਾਂ ਸਾਰੀ ਸਾਰੀ ਇਮਾਰਤ ਢਹਿ ਢੇਰੀ ਕਰ ਦਿੱਤੀ ਗਈ ਸੀਗੀ, ਬੁਰੇ ਹਾਲਤ ਦੇ ਵਿੱਚ ਖੰਡਰ ਰੂਪ ਬਣਾ ਦਿੱਤਾ ਗਿਆ ਸੀਗਾ। ਉਹ ਦਰਦ ਨੂੰ ਪੇਸ਼ ਕਰਨ ਲਈ MODEL ਤਿਆਰ ਕੀਤਾ ਗਿਆ। ਸੋ ਇਹ MODEL ਜਿਹੜਾ ਹੈਗਾ ਪਲਾਸਟਿਕ, ਫਾਈਬਰ ਤੇ ਵੁੱਡ ਦੇ ਨਾਲ ਤਿਆਰ ਕੀਤਾ ਗਿਆ, ਜੋ ਕਿ Australia ਦੀਆਂ ਵੱਖ-ਵੱਖ ਗੁਰਦੁਆਰਾ ਸਾਹਿਬ ਦੇ ਵਿੱਚ ਪ੍ਰਦਰਸ਼ਨੀ ਰੂਪ ਦੇ ਵਿੱਚ ਲਿਜਾਇਆ ਜਾਏਗਾ।
ਜੂਨ ਉੱਨੀ ਸੌ ਚੁਰਾਸੀ ਨੂੰ ਟੈਂਕਾਂ ਤੋਪਾਂ ਦੇ ਨਾਲ SHRI AKAL TAKHAT SAHIB ਨੂੰ ਢਹਿ ਢੇਰੀ ਕਰ ਦਿੱਤਾ ਗਿਆ। ਹਾਲਾਂਕਿ ਤੀਜੇ ਘੱਲੂਘਾਰੇ ਨੂੰ ਚਾਲੀ ਵਰ੍ਹੇ ਬੀਤ ਚੁੱਕੇ ਨੇ, ਪਰ ਸਿੱਖਾਂ ਦੇ ਮਨਾਂ ਦੇ ਵਿੱਚ ਅਜੇ ਵੀ ਜ਼ਖਮ ਮੱਲੇ ਨੇ। ਸਿੱਖ ਪੰਥ ਅਤੇ ਸਿੱਖ ਬੱਚਿਆਂ ਨੂੰ ਉਸ ਕਾਲੇ ਦਿਨ ਬਾਰੇ ਦੱਸਣ ਦੇ ਲਈ ਆਰਟਿਸਟ ਗੁਰਪ੍ਰੀਤ ਸਿੰਘ ਦੇ ਵੱਲੋਂ ਹੂਬਹੂ SHRI AKAL TAKHAT SAHIB ਦਾ MODEL Australia ਦੇ ਵਿੱਚ ਤਿਆਰ ਕੀਤਾ ਗਿਆ, ਜਿਸ ਨੂੰ ਬਣਾਉਣ ਦੇ ਲਈ ਕਰੀਬ ਵੀਹ ਤੋਂ ਪੱਚੀ ਦਿਨ ਦਾ ਸਮਾਂ ਲੱਗਿਆ। ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਇਸ MODEL ਨੂੰ Australia ਦੇ ਗੁਰੂ ਘਰਾਂ ਦੇ ਵਿੱਚ ਪ੍ਰਦਰਸ਼ਨੀ ਦੇ ਤੌਰ ਤੇ ਦਿਖਾਇਆ ਜਾਵੇਗਾ ਤੇ ਸਿੱਖ ਕੌਮ ਦੇ ਉੱਤੇ ਕੀਤੇ ਗਏ ਅਸਹਿ ਤਸ਼ੱਦਦ ਬਾਰੇ ਬੱਚਿਆਂ ਨੂੰ ਜਾਗਰੂਕ ਕਰਿਆ ਜਾਵੇਗਾ।
ਭਾਈ ਸਾਹਿਬ ਜੀ, ਆਪ ਜੀ ਦਾ ਕੀ ਨਾਮ ਹੈ ਜੀ?
ਮੇਰਾ ਨਾਮ ਗੁਰਪ੍ਰੀਤ ਸਿੰਘ ਪੇਪਰ ਆਰਟਿਸਟ ਹੈ ਤੇ ਮੈਂ ਸ੍ਰੀ AMRITSAR ਸਾਹਿਬ ਜੀ ਦਾ ਰਹਿਣ ਵਾਲਾ ਹਾਂ।
ਅਤੇ ਇਹ ਆਪ ਜੀ ਨੇ ਅੱਜ ਕੀ ਤਿਆਰ ਕੀਤਾ ਹੈ ਜੀ?
ਇਹ ਜੋ MODEL ਹੈ ਜੂਨ ਉੱਨੀ ਸੌ ਚੁਰਾਸੀ, ਜੋ ਕਿ ਸਿੱਖ ਕੌਮ ਦੇ ਉੱਤੇ ਬਹੁਤ ਵੱਡਾ ਕਾਲਾ ਦਿਨ ਇਹ ਆਇਆ ਸੀਗਾ, ਕਿਉਂਕਿ ਇਹ ਉਹ ਦਿਨ ਸੀਗਾ ਜਿਸ ਵੇਲੇ SHRI AKAL TAKHAT SAHIB ਅਤੇ ਦਰਬਾਰ ਸਾਹਿਬ ਦੇ ਅੰਦਰ ਤੋਪਾਂ ਟੈਂਕਾਂ ਦੇ ਨਾਲ ਸਮੁੱਚੇ SHRI AKAL TAKHAT SAHIB ਜੀ ਨੂੰ ਢਹਿ ਢੇਰੀ ਕਰ ਦਿੱਤਾ ਗਿਆ ਸੀਗਾ। ਇਸ ਤੋਂ ਪਹਿਲਾਂ ਵੀ ਦਾਸ ਨੇ ਕਈ ਸਾਰੇ MODEL ਬਣਾਏ ਸਨ, ਲੇਕਿਨ ਇਹ ਜੋ MODEL ਤਿਆਰ ਕੀਤਾ ਹੈ Australia ਦੀ ਧਰਤੀ ਤੇ ਤਿਆਰ ਕੀਤਾ, ਜੋ ਕਿ ਵੱਖ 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 ਜਥੇਬੰਦੀਆਂ ਦੀ ਜੋ ਸ਼ਲਾਘਾਯੋਗ ਕਦਮ ਦੇ ਸਦਕਾ ਇਹ ਤਿਆਰ ਕੀਤਾ। ਬਹੁਤ ਸਾਰੀਆਂ ਸੰਗਤਾਂ ਵੱਲੋਂ ਇਹ ਬੇਨਤੀ ਕੀਤੀ ਗਈ ਸੀ ਕਿ ਇਹ MODEL ਤਿਆਰ ਕੀਤਾ ਜਾਵੇ। ਸੋ ਇਹ ਜੋ ਉੱਨੀ ਸੌ ਚੁਰਾਸੀ ਦਾ ਜੋ ਦਰਦਨਾਕ ਭਾਣਾ ਹੈ, ਜੋ ਸਾਡੀ ਕੌਮ ਨਾਲ ਵਾਪਰਿਆ, ਕਿਸ ਤਰ੍ਹਾਂ ਛੋਟੇ ਛੋਟੇ ਬੱਚੇ ਕੋਹ ਕੋਹ ਕੇ ਸ਼ਹੀਦ ਕੀਤੇ ਗਏ, ਮਾਤਾਵਾਂ, ਬੀਬੀਆਂ, ਚੜ੍ਹਦੀ ਕਲ ਕਲਾ ਵਾਲੇ ਜੋ ਸੂਰਮੀਰ ਯੋਧੇ ਹੈ ਸਿੱਖ ਕੌਮ ਦੇ ਜਰਨੈਲ ਹੈ, ਉਹਨਾਂ ਨੂੰ ਵੀ ਸ਼ਹਾਦਤਾਂ ਪ੍ਰਾਪਤ ਕਰਨੀਆਂ ਪਈਆਂ, ਲੇਕਿਨ ਉਹਨਾਂ ਨੇ ਸਰਕਾਰਾਂ ਦੇ ਅੱਗੇ ਆਪਣੇ ਗੋਡੇ ਨਹੀਂ ਟੇਕੇ। ਤੇ ਉਸ ਦ੍ਰਿਸ਼ ਨੂੰ ਦਰਸਾਉਂਦਾ ਕਿ ਕਿਸ ਤਰ੍ਹਾਂ ਸਾਰੀ ਸਾਰੀ ਇਮਾਰਤ ਢਹਿ ਢੇਰੀ ਕਰ ਦਿੱਤੀ ਗਈ ਸੀਗੀ, ਬੁਰੇ ਹਾਲਤ ਦੇ ਵਿੱਚ ਖੰਡਰ ਰੂਪ ਬਣਾ ਦਿੱਤਾ ਗਿਆ ਸੀਗਾ। ਉਹ ਦਰਦ ਨੂੰ ਪੇਸ਼ ਕਰਨ ਲਈ MODEL ਤਿਆਰ ਕੀਤਾ ਗਿਆ, ਜਿਸ ਨੂੰ ਕਿ ਰੋਜ਼ ਲਗਾਤਾਰ ਮਿਹਨਤ ਤੋਂ ਬਾਅਦ, ਕਾਫੀ ਦਿਨਾਂ ਦੀ ਮਿਹਨਤ ਤੋਂ ਬਾਅਦ, ਤਕਰੀਬਨ ਵੀਹ ਪੱਚੀ ਦਿਨਾਂ ਦੀ ਮਿਹਨਤ ਤੋਂ ਬਾਅਦ MODEL ਤਿਆਰ ਹੋਇਆ। ਦੇਸ਼ ਵਿਦੇਸ਼ ਦੀਆਂ ਸੰਗਤਾਂ ਜਿੱਥੇ ਘੱਲੂਘਾਰੇ ਨੂੰ ਬਹੁਤ ਨਮ ਅੱਖਾਂ ਦੇ ਨਾਲ ਮਨਾਉਂਦੀਆਂ ਨੇ, ਕਿਉਂਕਿ ਚਾਲੀ ਸਾਲ ਹੋ ਚੁੱਕੇ ਨੇ ਇਹ ਕੌਮੀ ਦਰਦ ਨੂੰ ਝੱਲਦਿਆਂ ਸਿੱਖ ਪੰਥ ਨੂੰ, ਤੇ ਉਹ ਦਰਦ ਨੂੰ ਦਰਸਾਉਂਦਿਆਂ ਪੂਰੀ ਦੁਨੀਆ ਦੇ ਵਿੱਚ ਸੁਨੇਹਾ ਹੈ ਕਿ ਸਾਡੇ ਸਿੱਖ ਕੌਮ ਦੇ ਨਾਲ ਜੋ ਵਾਪਰਿਆ ਅੱਜ ਤੱਕ ਸਾਨੂੰ ਉਹਦਾ ਇਨਸਾਫ ਨਹੀਂ ਮਿਲਿਆ। ਸੋ ਇਹ MODEL ਜਿਹੜਾ ਹੈਗਾ ਪਲਾਸਟਿਕ, ਫਾਈਬਰ ਤੇ ਵੁੱਡ ਦੇ ਨਾਲ ਤਿਆਰ ਕੀਤਾ ਗਿਆ, ਜੋ ਕਿ Australia ਦੀਆਂ ਵੱਖ-ਵੱਖ ਗੁਰਦੁਆਰਾ ਸਾਹਿਬ ਦੇ ਵਿੱਚ ਪ੍ਰਦਰਸ਼ਨੀ ਰੂਪ ਦੇ ਵਿੱਚ ਲਿਜਾਇਆ ਜਾਏਗਾ, ਜਿੱਥੇ ਕਿ ਸਿੱਖ ਪੰਥ ਅਤੇ ਬੱਚੇ ਇਸ ਇਤਿਹਾਸ ਨੂੰ ਜਾਣ ਸਕਣਗੇ ਕਿ ਸਾਡੇ ਕੌਮ ਦੇ ਨਾਲ ਕੀ ਦਰਦ ਵਾਪਰਿਆ। ਸੋ ਇਸ ਤੋਂ ਇਲਾਵਾ ਵੀ ਜਿਸ ਤਰ੍ਹਾਂ ਦਾਸ ਨੇ ਪੰਜਾਂ ਤਖਤ ਸਾਹਿਬਾਨਾਂ ਦੇ MODEL, ਦਸਾਂ ਪਾਤਸ਼ਾਹੀਆਂ ਦੇ MODEL, ਪਾਕਿਸਤਾਨ ਦੇ ਅਨੇਕਾਂ MODEL ਤਿਆਰ ਕੀਤੇ ਨੇ ਜੋ ਕਿ ਗੁਰਦੁਆਰਾ ਸਾਹਿਬਾਂ ਦੇ ਨੇ, ਉਹਦੇ ਨਾਲ ਨਾਲ ਅਨੇਕਾਂ ਹੋਰ ਵਰਲਡ ਫੇਮਸ ਅਵਾਰਡ ਜਿਹੜੇ ਹੈਗੇ ਆ ਉਹ ਜਿਹੜੇ MODEL ਵੀ ਤਿਆਰ ਕਰ ਚੁੱਕੇ ਹਾਂ। ਅੱਜ Australia ਦੀ ਧਰਤੀ 'ਤੇ ਪਹਿਲੀ ਵਾਰੀ ਆ ਕੇ ਇਹ ਸੁਭਾਗ ਪ੍ਰਾਪਤ ਹੋਇਆ ਕਿ ਸਾਡੀ ਕੌਮ ਦਾ ਦਰਦ ਸਿੱਖ ਪੰਥ ਦੇ ਸਾਹਮਣੇ ਦੁਬਾਰਾ ਰੱਖ ਸਕੀਏ, ਜੋ ਕਿ ਇਹ ਗੁਰੂ ਰਾਮਦਾਸ ਦੀ ਕਿਰਪਾ ਸਦਕਾ ਇਹ ਕਾਰਜ ਹੋ ਚੁੱਕਿਆ ਹੈ। ਆਉਣ ਵਾਲੇ ਸਮੇਂ ਦੇ ਵਿੱਚ ਸਿੱਖ ਪੰਥ ਚੜ੍ਹਦੀ ਕਲਾ ਦੇ ਵਿੱਚ ਰਹੇ ਤੇ ਇਸ ਤਰ੍ਹਾਂ ਦਾ ਭਾਣਾ ਕਦੇ ਨਾ ਵਾਪਰੇ, ਇਹ ਮੈਂ ਅਰਦਾਸ ਬੇਨਤੀ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੱਸਦੀ ਕਿ ਗੁਰਪ੍ਰੀਤ ਸਿੰਘ ਪੇਪਰ ਆਰਟਿਸਟ ਨੇ, ਉਹਨਾਂ ਦੇ ਵੱਲੋਂ ਇਸ ਤੋਂ ਪਹਿਲਾਂ ਵੀ ਗੁਰੂ ਘਰਾਂ ਦੇ ਕਈ ਮਾਡਲ ਤਿਆਰ ਕੀਤੇ ਜਾ ਚੁੱਕੇ ਨੇ, ਜਿਸ ਲਈ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ ਸੀ। ਇਹ ਵੀ ਦੱਸਣਯੋਗ ਹੈ ਕਿ ਇੱਕ ਜੂਨ ਤੋਂ ਛੇ ਜੂਨ ਤੱਕ ਸਿੱਖ ਕੌਮ ਸ਼ਹੀਦੀ ਸਪਤਾਹ ਦੇ ਵਜੋਂ ਮਨਾ ਰਹੀ ਹੈ ਤੇ ਗੁਰਪ੍ਰੀਤ ਸਿੰਘ ਦੇ ਵੱਲੋਂ SHRI AKAL TAKHAT SAHIB ਦਾ ਇਹ ਮਾਡਲ ਤਿਆਰ ਕੀਤਾ ਗਿਆ ਹੈ। Bureau report, Punjabi Lok channel.